ਤੁਸੀਂ ਦੇਖ ਰਹੇ ਹੋ Ajit Web T V ਤੇ ਮੈਂ ਹਾਂ ਦਵਿੰਦਰ ਸਿੰਘ। ਚੰਡੀਗੜ੍ਹ ਦੇ ਵਿੱਚ ਫੈਂਸੀ ਨੰਬਰਾਂ ਦਾ ਜਿਹੜਾ ਕਰੇਜ਼ ਹੈ ਉਹ ਕਿਸ ਹੱਦ ਤੱਕ ਹੈ ਤੁਸੀਂ ਸਾਰੇ ਜਾਣਦੇ ਹੋ। ਜਦੋਂ ਵੀ ਚੰਡੀਗੜ੍ਹ ਆਰਐਲਏ ਦਫ਼ਤਰ ਦੇ ਵੱਲੋਂ ਨਵੀਂ ਸੀਰੀਜ਼ ਦੀ ਨਿਲਾਮੀ ਦੇ ਲਈ ਤਰੀਕਾਂ ਲਾਈਆਂ ਜਾਂਦੀਆਂ ਨੇ ਤਾਂ ਫਿਰ ਲੋਕਾਂ ਦੇ ਵਿੱਚ ਟ੍ਰਿਪਲ ਜ਼ੀਰੋ ਵਨ ਜਿਹੜਾ ਨੰਬਰ ਹੈ ਉਸ ਨੂੰ ਖਰੀਦਣ ਦੇ ਲਈ ਹੋੜ ਹੈ ਜਿਹੜੀ ਉਹ ਲੱਗ ਜਾਂਦੀ ਹੈ। ਇਸ ਵਾਰੀ ਜਦੋਂ ਆਰਐਲਏ ਦਫ਼ਤਰ ਚੰਡੀਗੜ੍ਹ ਦੇ ਵੱਲੋਂ ਨਵੀਂ ਜਿਹੜੀ ਨਿਲਾਮੀ ਹੈ, ਨਵੀਂ ਸੀਰੀਜ਼ ਦੀ ਸੀ ਐਕਸ ਸੀਰੀਜ਼ ਇਸ ਵਾਰੀ ਜਾਰੀ ਕੀਤੀ ਗਈ ਹੈ, ਜਿਸ ਦੀ ਨਿਲਾਮੀ ਨੂੰ ਲੈ ਕੇ ਜਿਵੇਂ ਹੀ ਤਰੀਕਾਂ ਸਾਹਮਣੇ ਆਉਂਦੀਆਂ ਨੇ ਤੇ ਬੀਤੀ ਕੱਲ੍ਹ ਜਦੋਂ ਨਿਲਾਮੀ ਹੁੰਦੀ ਹੈ ਤਾਂ ਟ੍ਰਿਪਲ ਜ਼ੀਰੋ ਵਨ ਜਿਹੜਾ ਨੰਬਰ ਹੈ ਉਸ ਨੂੰ ਵੀਹ ਲੱਖ ਤੋਂ ਵੱਧ ਰਕਮ ਦੀ ਜਿਹੜੀ ਅਦਾਇਗੀ ਕਰਕੇ ਇੱਕ ਵਿਅਕਤੀ ਦੇ ਵੱਲੋਂ ਖਰੀਦਿਆ ਗਿਆ। ਜੀ ਹਾਂ, ਬਿਲਕੁਲ ਠੀਕ ਸੁਣ ਰਹੇ ਹੋ ਤੁਸੀਂ, ਵੀਹ ਲੱਖ ਤੋਂ ਵੱਧ ਕੀਮਤ ਦੇ ਵਿੱਚ ਇਹ ਜਿਹੜਾ ਟ੍ਰਿਪਲ ਜ਼ੀਰੋ ਵਨ ਨੰਬਰ ਚੰਡੀਗੜ੍ਹ ਦਾ ਸੀ ਐਕਸ ਸੀਰੀਜ਼ ਦਾ ਨੰਬਰ ਹੈ ਉਸ ਨੂੰ ਇੱਕ ਵਿਅਕਤੀ ਦੇ ਵੱਲੋਂ ਖਰੀਦਿਆ ਗਿਆ। ਇਸ ਤੋਂ ਇਲਾਵਾ ਜੇਕਰ ਬਾਕੀ ਅੰਕੜਿਆਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਸਾਰੇ ਅੰਕੜੇ ਮੇਰੇ ਕੋਲ ਨੇ, ਤੁਹਾਡੇ ਨਾਲ ਮੈਂ ਸਾਰੇ ਅੰਕੜੇ ਸਾਂਝੇ ਕਰਾਂਗਾ ਕਿ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਨੰਬਰਾਂ ਨੂੰ ਲੋਕਾਂ ਦੇ ਵੱਲੋਂ ਕਿਸ ਕੀਮਤ ਪੱਧਰ ਦੇ ਉੱਤੇ ਜਾ ਕੇ ਖਰੀਦਿਆ ਗਿਆ। ਇਸ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਆਰਐਲਏ ਦਫ਼ਤਰ ਦੇ ਵੱਲੋਂ ਇਹ ਟ੍ਰਿਪਲ ਜ਼ੀਰੋ ਵਨ ਤੋਂ ਲੈ ਕੇ ਨੌ ਹਜ਼ਾਰ ਨੌ ਸੌ ਨੜਿਨਵੇਂ ਤੱਕ ਦੇ ਜਿਹੜੇ ਨੰਬਰ ਨੇ ਉਹਨਾਂ ਦੀ ਜਿਹੜੀ ਨਿਲਾਮੀ ਸੀਗੀ ਉਹ ਕੀਤੀ ਜਾਣੀ ਸੀ। ਇਸ ਦੇ ਵਿੱਚ ਜਿਹੜੇ ਫੈਂਸੀ ਨੰਬਰ ਹੁੰਦੇ ਨੇ ਜ਼ਿਆਦਾਤਰ ਉਹਨਾਂ ਨੂੰ ਲੈ ਕੇ ਬਹੁਤ ਕਰੇਜ਼ ਚੰਡੀਗੜ੍ਹ ਦੇ ਲੋਕਾਂ ਦੇ ਵਿੱਚ ਨਜ਼ਰ ਆਉਂਦਾ ਹੈ ਤੇ ਇਸੇ ਕਰੇਜ਼ ਦੇ ਚੱਲਦਿਆਂ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਟ੍ਰਿਪਲ ਜ਼ੀਰੋ ਵਨ ਜਿਹੜਾ ਨੰਬਰ ਹੈ ਉਸ ਨੂੰ ਵੀਹ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਨਿਲਾਮ ਕੀਤਾ ਗਿਆ ਜਾਂ ਫਿਰ ਕਹਿ ਲਈਏ ਕਿ ਉਸ ਨੰਬਰ ਨੂੰ ਵੇਚਿਆ ਗਿਆ। ਤੇ ਇਸ ਤੋਂ ਇਲਾਵਾ ਜੇਕਰ ਬਾਕੀ ਨੰਬਰਾਂ ਦੀ ਅਸੀਂ ਗੱਲ ਕਰੀਏ ਤਾਂ ਟ੍ਰਿਪਲ ਜ਼ੀਰੋ ਨਾਈਨ ਜਿਹੜਾ ਨੰਬਰ ਹੈ ਉਸ ਨੂੰ ਸੱਤ ਲੱਖ ਨੜਿਨਵੇਂ ਹਜ਼ਾਰ ਦੇ ਵਿੱਚ ਉਸ ਦੀ ਨਿਲਾਮੀ ਹੁੰਦੀ ਹੈ। ਇਸ ਤੋਂ ਇਲਾਵਾ ਨੜਿਨਵੇਂ ਨੜਿਨਵੇਂ ਜਿਹੜਾ ਨੰਬਰ ਹੈ ਉਹ ਤਕਰੀਬਨ ਤਕਰੀਬਨ ਛੇ ਲੱਖ ਰੁਪਏ ਦੀ ਨਿਲਾਮੀ ਜਿਹੜੀ ਉਸ ਨੰਬਰ ਦੀ ਕੀਤੀ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਟ੍ਰਿਪਲ ਜ਼ੀਰੋ ਫੋਰ ਨੰਬਰ ਜਿਹੜਾ ਹੈਗਾ ਉਹ ਚਾਰ ਲੱਖ ਇਕਾਨਵੇਂ ਹਜ਼ਾਰ ਰੁਪਏ ਦਾ ਵਿਕਿਆ ਤੇ ਇਸੇ ਤਰੀਕੇ ਦੇ ਨਾਲ ਟ੍ਰਿਪਲ ਜ਼ੀਰੋ ਪੰਜ ਨੰਬਰ ਅੱਠ ਲੱਖ ਨੱਬੇ ਹਜ਼ਾਰ ਦਾ, ਟ੍ਰਿਪਲ ਜ਼ੀਰੋ ਛੇ ਨੰਬਰ ਚਾਰ ਲੱਖ ਇਕਹੱਤਰ ਹਜ਼ਾਰ ਰੁਪਏ ਦਾ ਤੇ ਟ੍ਰਿਪਲ ਜ਼ੀਰੋ ਅੱਠ ਨੰਬਰ ਜਿਹੜਾ ਹੈਗਾ ਉਹ ਚਾਰ ਲੱਖ ਇਕਾਹਠ ਹਜ਼ਾਰ ਰੁਪਏ ਦਾ ਵਿਕਿਆ। ਇਸ ਤੋਂ ਇਲਾਵਾ ਦਿਲਚਸਪ ਗੱਲ ਇੱਥੇ ਇਹ ਵੀ ਇੱਕ ਰਹੀ ਕਿ ਟ੍ਰਿਪਲ ਜ਼ੀਰੋ ਦੋ ਨੰਬਰ ਜਿਹੜਾ ਹੈਗਾ ਉਹ ਮਹਿਜ਼ ਸੈਂਤੀ ਹਜ਼ਾਰ ਇੱਕ ਸੌ ਰੁਪਏ ਦਾ ਵਿਕਿਆ, ਜਦਕਿ ਜਿਹੜਾ ਟ੍ਰਿਪਲ ਜ਼ੀਰੋ ਇੱਕ ਨੰਬਰ ਆ ਉਹ ਤਕਰੀਬਨ ਤਕਰੀਬਨ ਵੀਹ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਵਿਕਿਆ, ਜਦਕਿ ਇਸ ਦੇ ਮੁਕਾਬਲੇ ਜੇਕਰ ਤੁਸੀਂ ਟ੍ਰਿਪਲ ਜ਼ੀਰੋ ਦੋ ਨੰਬਰ ਦੇਖੋਗੇ ਤਾਂ ਉਹ ਮਹਿਜ਼ ਸੈਂਤੀ ਹਜ਼ਾਰ ਇੱਕ ਸੌ ਰੁਪਏ ਦਾ ਵਿਕ ਗਿਆ। ਤਾਂ ਕਿਤੇ ਨਾ ਕਿਤੇ ਦੋ ਨੰਬਰ ਜਿਹੜਾ ਹੈਗਾ ਉਹ ਸਸਤਾ ਵਿਕਿਆ ਇਸ ਵਾਰੀ, ਪਰ ਜਿਹੜੇ ਬਾਕੀ ਦੇ ਨੰਬਰ ਨੇ ਜੇਕਰ ਟ੍ਰਿਪਲ ਜ਼ੀਰੋ ਇੱਕ ਤੋਂ ਲੈ ਕੇ ਦੋ ਨੂੰ ਜੇਕਰ ਅਸੀਂ ਛੱਡ ਦਈਏ, ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੱਕ ਜਿਹੜੇ ਨੰਬਰ ਨੇ ਉਹ ਲੱਖਾਂ ਦੀ ਕੀਮਤ ਦੇ ਵਿੱਚ ਵਿਕਦੇ ਹੋਏ ਨਜ਼ਰ ਆਏ ਨੇ। ਸੋ ਇਸ ਇਸ ਨਿਲਾਮੀ ਤੋਂ ਬਾਅਦ ਇੱਕ ਗੱਲ ਤਾਂ ਬੜੀ ਸਪਸ਼ਟ ਹੋ ਚੁੱਕੀ ਹੈ ਸਾਰਿਆਂ ਨੂੰ ਕਿ ਚੰਡੀਗੜ੍ਹ ਦੇ ਲੋਕਾਂ ਦੇ ਵਿੱਚ, ਚੰਡੀਗੜ੍ਹ ਦੇ ਜਿਹੜੇ ਰਹਿਣ ਵਾਲੇ ਲੋਕ ਨੇ ਉਹਨਾਂ ਦੇ ਵਿੱਚ ਫੈਂਸੀ ਨੰਬਰਾਂ ਦਾ ਜਿਹੜਾ ਕਰੇਜ਼ ਆ ਉਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਆਖਰਕਾਰ ਸਾਰੇ ਹੀ ਕਹਿੰਦੇ ਆ, ਬਜ਼ੁਰਗ ਵੀ ਕਹਿੰਦੇ ਆ ਕਿ ਸ਼ੌਂਕ ਦਾ ਜਿਹੜਾ ਉਹ ਕੋਈ ਮੁੱਲ ਨਹੀਂ ਹੁੰਦਾ। ਹਾਲਾਂਕਿ ਬਹੁਤ ਸਾਰੀਆਂ ਅਜਿਹੀਆਂ ਵੀ ਖਬਰਾਂ ਚੰਡੀਗੜ੍ਹ ਦੇ ਵਿੱਚ ਸਮੇਂ-ਸਮੇਂ ਤੇ ਸਾਹਮਣੇ ਆਉਂਦੀਆਂ ਰਹੀਆਂ ਸੀ, ਜਿਵੇਂ ਕਿ ਪਿਛਲੇ ਸਾਲ ਵੀ ਇਸ ਤਰੀਕੇ ਦੀ ਇੱਕ ਖਬਰ ਸਾਹਮਣੇ ਆਈ ਸੀ, ਇੱਕ ਵਿਅਕਤੀ ਨੇ ਤੇਰਾਂ ਲੱਖ ਦਾ ਨੰਬਰ ਜਿਹੜਾ ਹੈਗਾ ਤਕਰੀਬਨ ਆਪਣੀ ਇੱਕ ਐਕਟਿਵਾ ਦੇ ਉੱਤੇ ਲਗਾ ਲਿਆ ਸੀ ਫੈਂਸੀ ਨੰਬਰ। ਤਾਂ ਇਸੇ ਤਰੀਕੇ ਦੇ ਨਾਲ ਇਹ ਨੰਬਰ ਜਿਹੜਾ ਇਸ ਵਾਰੀ ਨਿਲਾਮ ਹੋਇਆ ਟ੍ਰਿਪਲ ਜ਼ੀਰੋ ਵਨ, ਉਹ ਵੀਹ ਲੱਖ ਸੱਤਰ ਹਜ਼ਾਰ ਰੁਪਏ ਦਾ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਜਿਹੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ Ajit Web ਦੇ ਨਾਲ। ਧੰਨਵਾਦ।